ਪੰਜਾਬ ਨਿਰਮਾਣ ਮਜ਼ਦੂਰ ਯੂਨੀਅਨ ਜਿੰਦਾਬਾਦ।
ਪੰਜਾਬ ਨਿਰਮਾਣ ਮਜ਼ਦੂਰ ਯੂਨੀਅਨ ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਪਾਕਿਸਤਾਨ ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ। ਪੰਜਾਬ ਨਿਰਮਾਣ ਮਜ਼ਦੂਰ ਏਕਤਾ ਜਿੰਦਾਬਾਦ। ਬਹੁਤ ਬਹੁਤ।
ਇਸ ਦੇ ਉੱਪਰ ਇਕੱਤਰ ਹੋਏ ਸਾਰੇ ਹੀ ਮਜ਼ਦੂਰ ਸਤਿਕਾਰਯੋਗ ਸਾਥੀ, ਸਾਥੀਓ, ਅੱਜ ਵਿਸ਼ਵ ਮਜ਼ਦੂਰ ਦਿਵਸ ਦੇ ਉੱਪਰ ਸ਼ਿਕਾਗੋ ਦੇ ਸ਼ਹੀਦਾਂ ਨੂੰ ਪੂਰੇ ਵਿਸ਼ਵ ਅੰਦਰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਹਨ ਔਰ ਇੱਕ ਸੁਰਖ ਦਿਹਾੜੇ ਵਜੋਂ ਜਿਹੜਾ ਮਈ ਦਿਵਸ ਹੈ ਮਨਾਇਆ ਜਾਂਦਾ ਹੈ। ਇੱਕ ਖੱਬੇ ਪੱਖੀ ਲਹਿਰ ਦੇ ਨਾਲ ਜੁੜੇ ਹੋਣ ਕਰਕੇ, ਵਿਚਾਰਧਾਰਾ ਪੱਖੋਂ ਕਮਿਊਨਿਸਟ ਹੋਣ ਕਰਕੇ ਲਗਾਤਾਰ ਜ਼ਿੰਦਗੀ ਦੇ ਵਿੱਚ ਜਦੋਜਹਿਦ ਔਰ ਸੰਘਰਸ਼ਾਂ ਦੇ ਵਿੱਚੋਂ ਦੀ ਲੰਘਣਾ ਪੈ ਰਿਹਾ ਹੈ ਔਰ ਲੰਘ ਰਹੇ ਹਾਂ। ਸਾਥੀਓ, ਗੱਲ ਕਰਦੇ ਹਾਂ ਮਜ਼ਦੂਰ ਦਿਵਸ ਦੀ। ਇਹ ਅਠਾਰਾਂ ਸੌ ਛਿਆਸੀ ਦੇ ਵਿਦਰੋਹ ਦੀ ਗੱਲ ਹੈ, ਜਦੋਂ ਸ਼ਿਕਾਗੋ ਦੇ ਅੰਦਰ ਇਨਕਲਾਬ ਆਇਆ ਔਰ ਉੱਥੋਂ ਦੇ ਮਜ਼ਦੂਰਾਂ ਨੇ ਸ਼ਿਕਾਗੋ ਦੀ ਹੇ ਮਾਰਕੀਟ ਦੇ ਵਿੱਚ ਜ਼ੋਰਦਾਰ ਪ੍ਰਦਰਸ਼ਨ ਕੀਤਾ ਜੀ। ਸੰਘਰਸ਼ ਕਰ ਰਹੇ ਮਜ਼ਦੂਰਾਂ ਵੱਲੋਂ ਅੱਠ ਘੰਟੇ ਦੀ ਡਿਊਟੀ ਔਰ ਹਫ਼ਤੇ ਬਾਅਦ ਛੁੱਟੀ ਦੇ ਮੁੱਦੇ ਨੂੰ ਲੈ ਕੇ ਜੋ ਸੰਘਰਸ਼ ਕੀਤਾ ਜਾ ਰਿਹਾ ਸੀ, ਉਸ ਦੇ ਵਿੱਚ ਔਰਤ ਮਜ਼ਦੂਰ ਔਰਤਾਂ ਵੀ ਉਹ ਸ਼ਾਮਲ ਸਨ ਔਰ ਲੁਟੇਰਾ ਨਿਜ਼ਾਮ ਵੱਲੋਂ ਉਸ ਟਾਈਮ ਨਿਹੱਥੇ ਮਜ਼ਦੂਰਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ, ਜਿਸ ਦੌਰਾਨ ਅੱਠ ਤੋਂ ਜ਼ਿਆਦਾ ਸਾਡੇ ਮਜ਼ਦੂਰ ਸਾਥੀ ਜਿਹੜੇ ਆ ਸ਼ਹੀਦ ਹੋਏ ਔਰ ਇੱਕ ਗੋਲੀ ਛੋਟੇ ਬੱਚੇ ਨੂੰ ਲੱਗੀ, ਜੋ ਔਰਤ ਨੇ ਆਪਣਾ ਬੱਚਾ ਚੁੱਕਿਆ ਹੋਇਆ ਸੀ। ਗੋਲੀ ਲੱਗਣ ਦੇ ਨਾਲ ਜਿਹੜਾ ਖੂਨ ਵਗਿਆ, ਲਹੂ ਨਾਲ ਲਥਪਥ ਹੋ ਗਿਆ ਬੱਚਾ ਔਰ ਪਾਰਟੀ ਦੇ ਝੰਡੇ ਦੇ ਵਿੱਚ ਉਹਨੂੰ ਲਪੇਟਿਆ ਗਿਆ। ਔਰ ਸਾਰੇ ਆਪਾਂ ਜਾਣਦੇ ਹਾਂ ਕਿ ਪਹਿਲੇ ਮਜ਼ਦੂਰਾਂ ਦੇ ਝੰਡੇ ਦਾ ਰੰਗ ਚਿੱਟਾ ਹੋਇਆ ਕਰਦਾ ਸੀ, ਉਸ ਦਿਨ ਤੋਂ ਬਾਅਦ ਮਜ਼ਦੂਰਾਂ ਦੇ ਝੰਡੇ ਦਾ ਰੰਗ ਲਾਲ ਹੋਇਆ ਸੀ, ਜੋ ਸਾਨੂੰ ਇਨਕਲਾਬ ਵੱਲ ਇਸ਼ਾਰਾ ਕਰਦਾ ਹੈ, ਇਨਕਲਾਬ ਦਾ ਰਾਹ ਦੱਸਿਆ ਹੈ। ਸਾਥੀਓ, ਅੱਜ ਵੀ ਸਾਡੇ ਦੇਸ਼ ਅੰਦਰ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨ, ਲੇਕਿਨ ਮਜ਼ਦੂਰ ਵਰਗ, ਆਪਣੇ ਕਿਰਤੀ ਲੋਕ, ਜਿਨ੍ਹਾਂ ਦੀ ਜ਼ਿੰਦਗੀ ਵਿੱਚ ਬਹੁਤੀ ਖੁਸ਼ਹਾਲੀ ਨਹੀਂ ਹੋਈ ਤੱਕ, ਉਹਦਾ ਕਾਰਨ ਕੀ ਹੈ? ਜਮਾਤਾਂ ਦੋ ਹਨ। ਇੱਕ ਉਹ ਜਮਾਤ ਹੈ ਜੋ ਲੁੱਟ ਰਹੀ ਹੈ, ਸ਼ੋਸ਼ਣ ਕਰ ਰਹੀ ਹੈ। ਇੱਕ ਉਹ ਜਮਾਤ ਹੈ ਜੋ ਕਿਰਤੀ ਲੋਕ ਨੇ, ਉਹ ਲੁੱਟੇ ਜਾ ਰਹੇ ਹਨ।
ਕੰਮ ਕਰਦਿਆਂ ਨੂੰ ਕੋਈ ਐਕਸੀਡੈਂਟ ਵਾਪਰ ਜਾਣਾ ਜਾਂ ਹੋਰ ਜਿਹੜੀਆਂ ਸਹੂਲਤਾਂ ਸਰਕਾਰ ਵੱਲੋਂ ਐਲਾਨੀਆਂ, ਉਹ ਪੂਰੀ ਤਰ੍ਹਾਂ ਨਹੀਂ ਮਿਲ ਰਹੀਆਂ। ਉਹਦਾ ਕਾਰਨ ਇਹ ਹੈ ਕਿ ਸਾਡੀ ਜਿਹੜੀ ਹੈ ਏਕਤਾ ਨਹੀਂ ਹੈ। ਕਾਰਨ ਕੀ ਹੈ? ਚਾਹੇ ਮੈਂ ਕਹਿੰਦਾ ਕਿ ਨਿਰਮਾਣ ਮਜ਼ਦੂਰ ਹੈ, ਚਾਹੇ ਭੱਠਾ ਮਜ਼ਦੂਰ ਹੈ, ਚਾਹੇ ਖੇਤ ਮਜ਼ਦੂਰ ਹੈ, ਚਾਹੇ ਛੋਟੀਆਂ ਦੁਕਾਨਾਂ ਤੇ ਕੰਮ ਕਰਦੇ ਛੋਟੇ ਛੋਟੇ ਬੱਚੇ, ਬਾਲ ਮਜ਼ਦੂਰ ਹੈ। ਦੇਖੋ, ਸਰਕਾਰ ਨੇ ਕੀ ਕਿਹਾ, ਬਾਲ ਮਜ਼ਦੂਰੀ ਦੇ ਮਤਲਬ ਉੱਪਰ ਪਾਬੰਦੀ ਲਾਈ ਗਈ ਹੈ, ਲੇਕਿਨ ਫਿਰ ਵੀ ਬਾਲ ਮਜ਼ਦੂਰੀ ਰੁਕੀ ਨਹੀਂ। ਉਹਦਾ ਕਾਰਨ ਕੀ ਹੈ ਕਿ ਸਰਕਾਰ ਇਹ ਨਹੀਂ ਸੋਚਦੀ ਕਿ ਜਿਹੜੇ ਛੋਟੇ ਬੱਚੇ ਆ, ਉਹਨਾਂ ਦੀ ਜਿਹੜੀ ਸੁਰੱਖਿਆ ਜਾਂ ਉਹਨਾਂ ਦੀ ਪੜ੍ਹਾਈ ਜਾਂ ਉਹਨਾਂ ਦੀ ਰੋਜੀ ਰੋਟੀ ਦਾ ਪ੍ਰਬੰਧ ਕਰੇ। ਸਭ ਤੋਂ ਵੱਡੀ ਗੱਲ ਤੇ ਇਹ ਹੈ। ਕਾਰਨ ਕੀ ਹੈ? ਉਹ ਮਜਬੂਰੀ ਵਾਸਤੇ ਜਿਹੜਾ ਬੱਚਿਆਂ ਨੂੰ ਮਜ਼ਦੂਰੀ ਕਰਨੀ ਪੈਂਦੀ ਹੈ। ਅੱਜ ਤੋਂ ਮੈਂ ਦੋ ਸਾਲ ਪਹਿਲਾਂ ਇੱਕ ਆਰਟੀਕਲ ਲਿਖਿਆ ਸੀ ਅਖਬਾਰ ਦੇ ਵਿੱਚ, ਲੋਕਤੰਤਰ ਦੇ ਮੱਥੇ ਤੇ ਕਲੰਕ, ਬਾਲ ਮਜ਼ਦੂਰੀ ਲੋਕਤੰਤਰ ਦੇ ਮੱਥੇ ਤੇ ਕਲੰਕ। ਉਹ ਪੰਜਾਬੀ ਟ੍ਰਿਬਿਊਨ ਦੇ ਵਿੱਚ ਬੜਾ ਵਧੀਆ ਛਪਿਆ ਸੀਗਾ ਜੀ। ਸੋ ਲਗਾਤਾਰ ਆਵਾਜ਼ ਉਠਾਈ ਜਾਂਦੀ ਹੈ, ਲੋੜ ਹੈ ਅੱਜ ਸੰਘਰਸ਼ ਕਰਨ ਦੀ। ਇਸੇ ਕਰਕੇ ਅਸੀਂ ਅਪੀਲ ਕਰੀਦੀ ਹੈ ਜਥੇਬੰਦੀਆਂ ਨੂੰ ਵੀ, ਜਿਹੜੀਆਂ ਮਜ਼ਦੂਰ ਜਥੇਬੰਦੀਆਂ ਹਨ, ਕਿ ਇੱਕ ਏਜੰਡੇ ਥੱਲੇ ਇਕੱਠੇ ਹੋਣਾ ਚਾਹੀਦਾ ਹੈ। ਇੱਕ ਏਜੰਡੇ ਥੱਲੇ ਜਿੰਨੀ ਦੇਰ ਆਪਾਂ ਇਕੱਠੇ ਨਹੀਂ ਹੁੰਦੇ, ਉਨੀ ਦੇਰ ਕਿਰਤੀਆਂ ਲੋਕਾਂ ਦੇ ਵਿੱਚ ਖੁਸ਼ਹਾਲੀ ਨਹੀਂ ਆ ਸਕਦੀ। ਸੋ ਇਹਨਾਂ ਲਫ਼ਜ਼ਾਂ ਦੇ ਨਾਲ ਹੀ ਖਿਮਾ ਦਾ ਜਾਚਕ ਹਾਂ ਔਰ ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਜੀ। ਇੱਕ ਆਪਾਂ ਨਾਅਰਾ ਲਾਵਾਂਗੇ, ਵਿਸ਼ਵ ਮਜ਼ਦੂਰ ਏਕਤਾ ਜਿੰਦਾਬਾਦ, ਲੁਟੇਰਾ ਨਿਜ਼ਾਮ ਮੁਰਦਾਬਾਦ, ਪਾਕਿਸਤਾਨ ਅੱਤਵਾਦ ਮੁਰਦਾਬਾਦ, ਇਨਕਲਾਬ ਜਿੰਦਾਬਾਦ। ਦੋ ਸਾਲ ਪਹਿਲਾਂ ਇੱਕ ਮੇਰੀ ਕਵਿਤਾ ਛਪੀ ਸੀ, ਉਹ ਆਪ ਦੀ ਨਜ਼ਰ ਕਰੂੰਗਾ ਜ਼ਰੂਰ ਜੀ, ਕਿਰਤੀ ਲੋਕਾਂ ਦੇ ਉੱਪਰ ਹੈ। ਉੱਠ ਦੇਸ਼ ਮੇਰੇ ਦੇ ਕਿਰਤੀਆ, ਕਿਉਂ ਲੁੱਟਿਆ ਪੁੱਟਿਆ ਜਾਂਦਾ ਹੈ? ਉੱਠ ਦੇਸ਼ ਮੇਰੇ ਦੇ ਕਿਰਤੀਆ, ਕਿਉਂ ਲੁੱਟਿਆ ਪੁੱਟਿਆ ਜਾਂਦਾ ਹੈ? ਤੈਨੂੰ ਲੁੱਟਿਆ ਦੇਸ਼ ਦੇ ਹਾਕਮਾਂ, ਤੂੰ ਕੁੱਟਿਆ ਹਰ ਥਾਂ ਜਾਂਦਾ ਹੈ। ਇੱਥੇ ਰਾਜ ਭਾਗ ਦੀ ਮਾਲਕੀ ਹੈ, ਚੋਰ ਉਚੱਕਿਆਂ ਹਥਿਆ ਲਈ। ਇੱਥੇ ਰਾਜ ਭਾਗ ਦੀ ਮਾਲਕੀ ਹੈ, ਚੋਰ ਉਚੱਕਿਆਂ ਹਥਿਆ ਲਈ। ਹਰ ਪਾਸੇ ਲੁੱਟ ਖਸੁੱਟ ਹੈ, ਤੂੰ ਦੱਬਿਆ ਦੱਬਿਆ ਜਾਂਦਾ ਹੈ। ਉੱਠ ਦੇਸ਼ ਮੇਰੇ ਦੇ ਕਿਰਤੀਆ, ਕਿਉਂ ਲੁੱਟਿਆ ਪੁੱਟਿਆ ਜਾਂਦਾ ਹੈ? ਤੈਨੂੰ ਕੁੱਟਿਆ ਦੇਸ਼ ਦੇ ਹਾਕਮਾਂ, ਤੂੰ ਲੁੱਟਿਆ ਹਰ ਥਾਂ ਜਾਂਦਾ ਹੈ। ਤੇਰੀ ਜ਼ਿੰਦਗੀ ਹਲੇ ਆਜ਼ਾਦ ਨਾ, ਤੇਰੀ ਜ਼ਿੰਦਗੀ ਹਲੇ ਆਜ਼ਾਦ ਨਾ, ਤੇਰੀ ਸੁਣਦਾ ਕੋਈ ਪੁਕਾਰ ਨਾ। ਤੇਰੀ ਜ਼ਿੰਦਗੀ ਹਲੇ ਆਜ਼ਾਦ ਨਾ, ਤੇਰੀ ਸੁਣਦਾ ਕੋਈ ਪੁਕਾਰ ਨਾ। ਤੇਰੇ ਖੂਨ ਪਸੀਨੇ ਦੀ ਆੜ 'ਚ ਹਾਕਮ ਮਹਿਲ ਉਸਾਰੀ ਜਾਂਦਾ ਹੈ। ਤੇਰੇ ਖੂਨ ਪਸੀਨੇ ਦੀ ਆੜ 'ਚ ਹਾਕਮ ਮਹਿਲ ਉਸਾਰੀ ਜਾਂਦਾ ਹੈ। ਉੱਠ ਦੇਸ਼ ਮੇਰੇ ਦੇ ਕਿਰਤੀਆ, ਕਿਉਂ ਲੁੱਟਿਆ ਪੁੱਟਿਆ ਜਾਂਦਾ ਹੈ? ਤੈਨੂੰ ਲੁੱਟਿਆ ਦੇਸ਼ ਦੇ ਹਾਕਮਾਂ, ਤੂੰ ਕੁੱਟਿਆ ਹਰ ਥਾਂ ਜਾਂਦਾ ਹੈ। ਕਰ ਜਿਗਰਾ ਸ਼ੇਰਾ ਬੱਗਿਆ, ਹੋਕਾ ਦੇ ਫਿਰ ਇਨਕਲਾਬ ਦਾ। ਕਰ ਜਿਗਰਾ ਸ਼ੇਰਾ ਬੱਗਿਆ, ਹੋਕਾ ਦੇ ਫਿਰ ਇਨਕਲਾਬ ਦਾ। ਜਦੋਂ ਸੁੱਤੇ ਕਿਰਤੀ ਜਾਗ ਪਏ, ਲੁਟੇਰੇ ਹਾਕਮਾਂ ਨੂੰ ਭਾਜੜ ਪਾਉਂਦਾ ਹੈ। ਉੱਠ ਦੇਸ਼ ਮੇਰੇ ਦੇ ਕਿਰਤੀਆ, ਕਿਉਂ ਲੁੱਟਿਆ ਪੁੱਟਿਆ ਜਾਂਦਾ ਹੈ? ਤੈਨੂੰ ਲੁੱਟਿਆ ਦੇਸ਼ ਦੇ ਹਾਕਮਾਂ, ਤੂੰ ਕੁੱਟਿਆ ਹਰ ਥਾਂ ਜਾਂਦਾ ਹੈ।
ਕਰ ਏਕਾ ਦੇਸ਼ ਦੇ ਕਿਰਤੀਆ, ਸੁਣ ਆਵਾਜ਼ ਆਪਣੇ ਜ਼ਮੀਰ ਦੀ। ਕਰ ਏਕਾ ਦੇਸ਼ ਦੇ ਕਿਰਤੀਆ, ਸੁਣ ਆਵਾਜ਼ ਆਪਣੇ ਜ਼ਮੀਰ ਦੀ। ਕੱਢ ਡਰ ਸਰਮਾਏਦਾਰੀ ਦਾ, ਦੇਖੀ ਵੇਲਾ ਤੇਰਾ ਆਉਂਦਾ ਹੈ। ਕੱਢ ਡਰ ਸਰਮਾਏਦਾਰੀ ਦਾ, ਦੇਖੀ ਵੇਲਾ ਤੇਰਾ ਆਉਂਦਾ ਹੈ। ਉੱਠ ਦੇਸ਼ ਮੇਰੇ ਦੇ ਕਿਰਤੀਆ, ਕਿਉਂ ਲੁੱਟਿਆ ਪੁੱਟਿਆ ਜਾਂਦਾ ਹੈ? ਤੈਨੂੰ ਲੁੱਟਿਆ ਦੇਸ਼ ਦੇ ਹਾਕਮਾਂ, ਤੂੰ ਕੁੱਟਿਆ ਹਰ ਥਾਂ ਜਾਂਦਾ ਹੈ। ਸ਼ੁਕਰੀਆ ਜੀ, ਮਿਹਰਬਾਨੀ। ਸਾਰੇ ਮਜ਼ਦੂਰ ਜਮਾਤ ਨੂੰ ਲਾਲ ਸਲਾਮ। ਦੇਖੋ, ਜਮਾਤਾਂ ਦੋ ਨੇ। ਅਸੀਂ ਜਮਾਤੀ ਘੋਲ ਦੀ ਗੱਲ ਕਰਦੇ ਆ ਹਮੇਸ਼ਾ ਹੀ। ਪਾੜਾ ਕੀ ਹੈਗਾ? ਜਾਤ ਦਾ ਪਾੜਾ ਨਹੀਂ, ਪਾੜਾ ਜਮਾਤ ਦਾ ਹੈ, ਕਿਉਂਕਿ ਜਦੋਂ ਅਸੀਂ ਜਮਾਤੀ ਘੋਲ ਦੀ ਗੱਲ ਕਰਾਂਗੇ ਤੇ ਜਮਾਤੀ ਘੋਲ ਦੇ ਵਿੱਚ ਸੰਘਰਸ਼ਾਂ ਦੀ ਬਹੁਤ ਲੋੜ ਹੈ। ਸੋ ਇਹਨਾਂ ਲਫ਼ਜ਼ਾਂ ਦੇ ਨਾਲ ਹੀ ਹਿੰਮਤ ਦਾ ਜਾਜਕ ਹਾਂ। ਲਾਲ ਸਲਾਮ ਜੀ ਸਾਰਿਆਂ ਨੂੰ, ਕਿਰਤੀ ਲੋਕਾਂ ਨੂੰ ਲਾਲ ਸਲਾਮ। ਸ਼ੁਕਰੀਆ, ਮਿਹਰਬਾਨੀ।